ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਹੈਗੀ ਆ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਨੇੜ ਦੇ ਪਿੰਡ ਜਿਵੇਂ ਕੋਠਾ ਗੁਰੂ ਕਾ ਤੇ ਭਗਤਾ ਭਾਈ ਕਾ ਆ ਗਿਆ। ਬਾਕੀ ਗਾਈਆਂ ਬਾਈ ਕੋਲੇ ਦੋ ਨਗ ਆ ਅੱਜ ਦੀ ਵੀਡੀਓ ਦੇ ਵਿੱਚ ਤੇ ਕ੍ਰਾਸ ਅੰਗ ਇੱਕ ਤਾਂ ਵਹਿੜ, ਇੱਕ ਹੈਗੀ ਹੈ ਜਰਸੀ ਦਾ ਕ੍ਰਾਸ ਗੱਭਣ ਤੇ ਇੱਕ ਹੈਗੀ ਹੈ ਤੋਕੜ। ਬਾਕੀ ਬਾਈ ਤੋਂ ਲਵਾਂਗੇ ਡਿਟੇਲ ਵੀ ਕਿੰਨਾ ਦੁੱਧ ਹੈ, ਕੀ ਇਹਨਾਂ ਦਾ ਸੀਮਨ ਕਿਹੜੇ ਲੱਗੇ ਵੇ, ਕੀ ਕਿੰਨੇ ਚਿਰ ਦੀ ਗੱਭਣ ਆ, ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਪੁੱਛਦੇ ਆ ਬਾਈ ਤੋਂ ਕੀ ਡਿਟੇਲ ਆ ਗਾਈਆਂ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਵਧੀਆ ਜੀ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰ ਦੇ।
ਐਡਰੈਸ ਆਪਣਾ ਪਿੰਡ ਮਲੂਕਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਤਹਿਸੀਲ ਰਾਮਪੁਰਾ ਫੂਲ, ਨੇੜੇ ਭਗਤਾ ਭਾਈ ਕਾ ਕੋਠਾ ਗੁਰੂ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ?
80545 65449।
ਠੀਕ ਹੈ, ਤੇ ਬਾਈ ਦਾ ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ ਹੈ।
ਠੀਕ ਹੈ।
ਹਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਆਪਾਂ ਵਿਖਾਉਣੇ?
ਇਹ ਅੱਜ ਦਾ ਤਿੰਨ ਨਗ ਸੀਗੇ ਬਾਈ, ਇੱਕ ਨਗ ਸੇਲ ਹੋ ਗਿਆ।
ਠੀਕ ਹੈ।
ਅੰਦਰ ਹੀ ਖੜੀ ਆਪਣੀ।
ਇੱਕ ਵਹਿੜ ਆਪਣੇ ਕੈਮਰਾ ਮਾਰ ਦਿੰਦੇ ਆ ਵੀ ਆਉਣ ਤੋਂ ਪਹਿਲਾਂ ਬਾਈ ਦੀ ਗਾਂ ਸੇਲ ਹੋ ਗਈ ਤੇ ਹੁਣ ਆਪਾਂ ਦੋ ਨਗ ਵਿਖਾਉਣੇ ਆ ਵੀਡੀਓ 'ਚ, ਹੈਨਾ?
ਹਾਂ, ਦੋ ਨਗ।
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਤੋਕੜ ਵਹਿੜ ਆ, ਇਹਦਾ ਕੀ ਕਿੰਨਵਾਂ ਸੂਆ?
ਇਹ ਤੋਕੜ ਇਹ ਬਾਈ ਜੀ ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਈ ਵੀ ਆ।
ਤੀਜੇ ਸੂਏ ਨੂੰ ਮਾਲਕਾਂ ਨੇ ਜਿਹਤੋਂ ਆਪਾਂ ਲਈ ਆ, ਕੱਲ੍ਹ ਹੀ ਆਈ ਆ ਆਪਣੇ ਕੋਲੇ।
ਠੀਕ ਹੈ।
ਉਹ ਕਹਿੰਦੇ 20 ਤੇ 21 ਜੂਨ ਦਾ ਟੀਕਾ ਭਰੇ ਵੇ ਆ।
20 ਤੇ 21 ਜੂਨ ਦਾ ਸੀਮਨ ਇਹਦੇ ਲੱਗਿਆ ਵਾ।
ਹਾਂ।
ਠੀਕ ਹੈ, ਤੇ ਹੁਣ ਦੁੱਧ ਕਿੰਨਾ ਕੰਡੇ ਵਾਲਾ?
ਦੁੱਧ ਬਾਈ ਜੀ 7 ਕਿਲੋ ਆ।
7 ਕਿਲੋ।
ਅਗਲੇ ਦੇ ਘਰੋਂ ਆਪਾਂ ਚੋ ਕੇ ਲੈ ਕੇ ਆਂਦੀ ਆ।
ਚੋ ਕੇ ਲੈ ਕੇ ਆਂਦੀ ਹੈ, ਠੀਕ ਹੈ।
ਤੇ ਆਪਣੇ ਘਰੇ ਅਗਲਾ ਬੰਦਾ 6 ਕਿਲੋ ਚੋ ਕੇ ਲੈ ਕੇ ਜਾਵੇ।
ਠੀਕ ਹੈ। ਲਓ ਵੀ ਮਿੱਤਰੋ, ਤੋਰ ਲਾ ਬਾਈ, ਖੋਲ ਕੇ ਤੋਰਾ ਤਾਰਾ ਚ ਕਰਾ ਦਈਏ ਚੈੱਕ। ਬਾਈ ਕਹਿੰਦਾ ਵੀ ਦੂਜਾ ਸੂਆ ਸੂਈ ਵੀ ਹੈ ਤੇ ਤੀਜੇ ਸੂਏ ਵਾਸਤੇ ਮੰਨ ਕੇ ਚੱਲੋ ਵੀ ਪ੍ਰੈਗਨੈਂਟ ਆ, ਗੱਭਣ ਹੋ, ਸੀਮਨ ਲੱਗਿਆ ਵਾ, ਗਾਂ ਗੱਭਣ ਅਗਲੇ ਦੀ ਕਰਮਾਂ ਦੀ ਆ। ਖਾਲੀ ਕਰਕੇ ਬਾਈ ਕਹਿੰਦਾ ਆਪਾਂ ਤਾਂ ਦੇਣੀ ਆ। ਤੇ 7 ਕਿਲੋ ਬਾਈ ਕਹਿੰਦਾ ਦੁੱਧ ਚੋ ਕੇ ਲਿਆਂਦਾ ਆਪਾਂ ਤੇ 6 ਕਿਲੋ ਅੱਜ ਦੀ ਘੜੀ ਕੰਡੇ ਵਾਲਾ, ਆਪਣੇ ਘਰੋਂ ਭਾਵੇਂ ਚਾਰ ਡੰਗ, ਪੰਜ ਡੰਗ ਆਪਦੀ ਤਸੱਲੀ ਕਰਕੇ ਅਗਲਾ ਲੈ ਜੇ। ਬਹੁਤ ਸੋਹਣਾ ਥਣ ਲੇਵਾ, ਬਿਲਕੁਲ ਫਿਕਸ ਅਡਰ ਦੀ ਆ, ਪੱਟਾਂ ਦੇ ਸੰਨ੍ਹ ਵਾਲਾ ਲੇਵਾ ਤੇ ਜਿਹੜਾ ਥਣ ਥੁਣ ਦੀ ਕੁਆਲਿਟੀ ਆ ਉਹ ਬਹੁਤ ਸੋਹਣੀ ਹੈ, ਨਿਖੜਵਾਂ ਹੱਥ ਦੀ ਚਵਾਈ ਵਾਲਾ ਥਣ ਆ ਮੋਟਾ ਮੋਟਾ। ਤੇ ਬਾਕੀ ਜਿਹੜੀ ਮੇਨ ਗੱਲ ਆ ਗਈ, ਇਹ ਕ੍ਰੋਸ ਅੰਗ ਆ, ਕ੍ਰੋਸ ਅੰਗ ਜਿਹਦੇ ਕਰਕੇ ਗਰਮੀ ਵੀ ਘੱਟ ਮੰਨਦੀ ਆ ਤੇ ਬਾਕੀ ਜਿਹੜੀ ਦੁੱਧ ਦੀ ਕੁਆਲਿਟੀ ਉਹ ਵੀ ਬਹੁਤ ਚੰਗੀ ਹੈ। ਬਾਕੀ ਆਪਾਂ ਬਾਈ ਤੋਂ ਪੁੱਛਦੇ ਆ, ਬਾਈ ਇਹਦੀ ਫੈਂਟ ਫੂੰਟ ਕਿਵੇਂ ਆਉਂਦੀ ਆ?
ਫੈਂਟ ਤਾਂ ਬਾਈ ਆਹ ਦੇਖ ਲਾ।
ਠੀਕ ਹੈ। ਲਓ ਵੀ ਮਿੱਤਰੋ, ਆਪਾਂ ਬਾਈ ਕਹਿੰਦਾ ਪਰਚ ਵੀ ਵਿਖਾ ਦਿੰਦੇ ਆ, 5-6 ਫੈਂਟ ਆਉਂਦੀ ਆ ਤੇ 46 ਰੁਪਏ ਕੁਛ ਪੈਸੇ ਦੁੱਧ ਲੱਗਿਆ, ਹਨਾ?
ਹਾਂਜੀ।
ਫਿਰ ਤਾਂ ਮੱਝਾਂ ਵਰਗਾ ਬਾਈ ਦੁੱਧ, ਹਨਾ?
ਮੱਝਾਂ ਜੀ ਪੈਂਦਾ ਬਾਈ।
ਠੀਕ ਹੈ। ਤੇ ਚੋਣ ਚਵਾਈ ਦੀ ਬਾਈ ਸੀਲ ਸਾਊ ਆ?
ਚੋਣ ਚਵਾਈ ਚ ਬਾਈ ਬਿਲਕੁਲ।
ਠੀਕ ਹੈ। ਤੇ ਭੂਰ ਛਿੱਟਾ?
ਕੋਈ ਭੂਰ ਛਿੱਟਾ ਨਹੀਂ।
ਠੀਕ ਹੈ। ਪੋਲੀ ਹੈ ਧਾਰ?
ਪੋਲੀ ਆ ਧਾਰ।
ਠੀਕ ਹੈ। ਲਓ ਵੀ ਮਿੱਤਰੋ, ਬਿਲਕੁਲ ਫਿਕਸ ਅਡਰ ਦੀ ਆ। ਹੱਕੀਂ ਬਾਈ ਮਾੜੀ ਪਰੇ ਨੂੰ ਕਰੀਂ। ਤੇ ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ ਆ, ਚੰਗੇ ਕੱਦ ਕਾਠ ਵਾਲੀ ਵਹਿੜ ਆ। ਸੀਮਨ ਬਾਈ ਕਹਿੰਦਾ ਸੀਮਨ ਲੱਗਿਆ ਵਾ, ਮੰਨ ਕੇ ਚੱਲੋ 2 ਦਿਨ ਲੱਗਿਆ ਸੀਮਨ, 20 ਤੇ 21 ਜੂਨ ਦਾ ਸੀਮਨ ਲੱਗਿਆ ਵਾ। ਬਾਕੀ ਗੱਭਣ ਅਗਲੇ ਦੇ ਕਰਮਾਂ ਦੀ ਹੈ, ਕਿਉਂ ਬਾਈ?
ਤੇ ਹਾਂ ਠੀਕ ਹੈ ਵੀ ਯਾਨੀ ਕਿ ਨਿਸ਼ਾਨੀਆਂ ਗੱਭਣ ਵਾਲੀਆਂ।
ਹਾਂ, ਨਿਸ਼ਾਨੀਆਂ ਗੱਭਣ ਵਾਲੀਆਂ।
ਠੀਕ ਹੈ। ਤੇ ਇਹਦੀ ਬਾਈ ਡਿਮਾਂਡ ਫਿਰ ਕੀ ਕਰਦਾ?
ਡਿਮਾਂਡ ਬਾਈ ਜੀ ਆਪਾਂ ਇਹਦੀ 18,000 ਰੁਪਿਆ ਕਰਦੇ ਆ।
ਵਿੱਚੋਂ ਮਾਣ ਤਾਨ ਹੋ ਜੂ?
ਕਰ ਦਾਂਗੇ ਬਾਈ।
ਲਓ ਵੀ ਮਿੱਤਰੋ, ਬਾਈ ਨੇ ਬਿਲਕੁਲ ਜੈਨੂਅਨ ਜਿਹਾ ਰੇਟ ਮੰਗਿਆ। ਬਾਈ ਕਹਿੰਦਾ ਵੀ 18,000 ਰੁਪਏ ਦੀ ਦੇ ਦਾਂਗੇ, ਵਿੱਚੋਂ ਮਾਣ ਤਾਨ ਘਰੇ ਆਏਗਾ ਤਾਂ ਜ਼ਰੂਰ ਕਰ ਦਾਂਗੇ। ਬਹੁਤ ਭਰਾਵਾਂ ਦੇ ਫੋਨ ਆਉਂਦੇ ਵੀ ਸਾਨੂੰ ਕੋਈ ਗਰਮੀ ਵੀ ਨਾ ਮੰਨੇ, ਕੋਈ ਕ੍ਰੋਸ ਅੰਗ ਦੀ ਵਹਿੜ, ਕੋਈ ਘਰੇ ਵਧੀਆ ਦੁੱਧ ਪੀਣ ਨੂੰ, ਡੰਗ ਲਾਉਣ ਨੂੰ। ਹੋ ਸਕਦਾ ਗਾਂ ਵੀ ਜਾਣੀ ਕਿ ਕਿਲੋ 2 ਕਿਲੋ ਵਧ ਜਾਵੇ ਸੇਵਾ ਨਾਲ।
ਉਹ ਸੇਵਾ ਨਾਲ ਆ ਬਾਈ, ਕਈ ਵਾਰੀ ਨਾ ਹੁਣ ਆਪਣੀ ਤਾਂ ਕੱਲ ਲਿਆਂਦੀ ਆ।
ਹੈਨਾ? ਠੀਕ ਹੈ।
7 ਕਿਲੋ ਚੋ ਕੇ ਲਿਆਂਦੀ ਆ।
ਵੀ ਪਸ਼ੂ ਇੱਕ ਅੱਧਾ ਦਿਨ ਨਵਾਂ ਆਇਆ ਕਰਦਾ ਹੈ ਨਾ।
ਆਪਣੇ ਕੋਲੇ 6 ਕਿਲੋ ਕਰਿਆ ਇਹਨੇ ਦੁੱਧ ਦਿੱਤਾ, ਦੋ ਚਵਾਈਆਂ ਹੋਈਆਂ ਆਪਣੇ ਕੋਲੇ।
ਠੀਕ ਹੈ। ਠੀਕ ਹੈ।
ਹੋ ਸਕਦਾ ਇੱਕ ਡੰਗ ਦੋ ਡੰਗ ਪਸ਼ੂ ਕਰੇ।
ਹੋ ਸਕਦਾ ਵੀ 7 ਕਿਲੋ ਕਰਿਆ ਹੋਵੇ ਦੁੱਧ, ਹੈ ਨਾ?
ਕਰੂਗੀ ਬਾਈ ਦੁੱਧ ਜਦੋਂ ਟਿਕੂਗੀ।
ਵੀ ਜਿਹੜਾ ਜਿੰਨਾ ਵੀ ਦੁੱਧ ਦੇਊਗੀ ਮੱਝਾਂ ਵਰਗਾ ਦੇਊਗੀ, ਕੁਆਲਿਟੀ ਵਾਲਾ, ਫੈਂਟ ਵਾਲਾ ਦੁੱਧ ਦੇਊਗੀ।
ਮੱਝਾਂ ਵਰਗਾ ਹਾਂ, quality
ਤੇ ਵਧੀਆ ਮੰਨ ਕੇ ਚੱਲੋ ਚੰਗੇ ਬੋਡੀ ਬਣਤਰ ਦੀ ਆ।
ਆਪਣੇ ਘਰੇ ਬਾਈ ਜੀ ਭਾਵੇਂ ਚਾਰ ਡੰਗ ਬੰਦਾ ਚੋ ਲੇ।
ਠੀਕ ਹੈ।
ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਣੇ ਵੱਲੋਂ ਹੈਗੀ ਖੁੱਲੀ ਛੁੱਟੀ, ਅਗਲੇ ਦੀ ਹਿੰਮਤ ਆ, ਭਾਵੇਂ 2 ਦਿਨ ਚਵਾਈ ਕਰ ਲੇ ਤੇ ਭਾਵੇਂ ਕਰ ਲੇ ਤਿੰਨ ਡੰਗ ਚਵਾਈ।
ਲਾਂਭਾ ਨਾ ਦੇਵੇ ਬਾਅਦ 'ਚ।
ਠੀਕ ਆ ਵੀ ਜਾਣੀ ਕਿ ਬਾਅਦ ਚ ਸਹੀ ਗੱਲ ਆ ਬਾਈ ਦੀ, ਮਗਰੋਂ ਲਾਂਭੇ ਵਾਲੀ ਗੁੰਜਾਇਸ਼ ਨਾ ਰਹੇ ਕੋਈ, ਆਪਦੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਲਵੋ। ਤੇ 18,000 ਰੁਪਏ ਦੇ ਵਿੱਚੋਂ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ ਘਰੇ ਆਏ ਗਏ ਦਾ। ਤੇ ਜਿਹੜੀ 2 ਨੰਬਰ ਤੇ ਬਾਈ ਸਿੰਗਾਂ ਵਾਲੀ ਵਹਿੜ ਆ, ਛੋਟਾ ਛੋਟਾ ਸਿੰਗ ਆ, ਕੀ ਡਿਟੇਲ ਆ ਜੀ? ਕਿੰਨਵਾਂ ਸੂਆ?
ਇਹ ਬਾਈ ਜੀ ਦੂਜਾ ਸੂਆ ਸੂਗੀ ਹੁਣ।
ਦੂਜਾ ਸੂਆ ਸੂਗੀ।
ਹਾਂ।
ਠੀਕ ਹੈ।
ਪਹਿਲੇ ਸੂਏ ਇਹਨੇ ਦਿੱਤਾ ਵਾ 14 ਲੀਟਰ ਦੁੱਧ।
ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ।
ਹਾਂ।
ਤੇ ਹੁਣ ਕਿੰਨਾ ਟਾਈਮ ਪਿਆ ਬਾਈ ਇਹਦਾ ਬਾਕੀ?
ਇਹਦੇ ਬਾਈ 15 ਦਿਨ ਬਾਕੀ ਆ।
15 ਦਿਨ ਬਾਕੀ ਆ।
ਹਾਂ। ਇਹ ਰੰਗ ਦੀ ਡੱਬੀ ਆ, ਹੈ ਜਰਸੀ ਆ।
ਠੀਕ ਹੈ। ਹੈ ਜਰਸੀ ਵੀ ਜਾਣੀ ਕਿ ਜਿਹੜਾ ਬਾਡੀ ਬਣਤਰ ਇਹਦਾ, ਢਾਂਚਾ ਸਰੀਰ ਦਾ, ਉਹ ਹੈਗਾ ਜਰਸੀ ਗਾਵਾਂ ਵਾਲਾ।
ਉਹ ਜਰਸੀ। ਹਾਂ।
ਲੈ ਖੋਲ ਲੈ ਫਿਰ ਆਪਾਂ ਇਹਦਾ ਵੀ ਦਿਖਾਈਏ ਤੋਰਾ। ਤੇ ਕਿੰਨੇ ਦਿਨਾਂ ਦੀ ਕੱਚੀ ਦੱਸਿਆ ਬਾਈ?
15 ਦਿਨ ਲੈ ਜੂ ਬਾਈ।
15 ਦਿਨ ਬਾਈ ਕਹਿੰਦਾ ਲੈ ਜੂਗੀ। ਜਿਹੜਾ ਥਣ ਥੁਣ ਦੀ ਕੁਆਲਿਟੀ ਆ ਬਹੁਤ ਸੋਹਣੀ ਆ ਤੇ ਹਜੇ 15 ਦਿਨਾਂ ਦੀ ਕੱਚੀ ਆ। ਤੇ ਮੰਨ ਕੇ ਚੱਲੋ ਜਦੋਂ 15 ਦਿਨਾਂ ਨੂੰ ਗਾਂ ਦਿਨਾਂ ਤੇ ਆਊਗੀ ਤੇ ਰੰਗ ਰੂਪ ਗਾਂ ਦਾ ਹੋਰ ਹੀ ਹੋਊਗਾ, ਕਿਉਂਕਿ ਜਿਹੜਾ ਪਸ਼ੂ ਆ ਫਿਰ ਨੇੜ ਜਾ ਕੇ ਥੋੜਾ ਲੇਵਾ ਭਰਨਾ ਸ਼ੁਰੂ ਕਰਤਾ, ਸਟਾਰਟਿੰਗ ਕਰ ਲਈ ਵੈੜ ਨੇ। ਤੇ ਬਲ ਬੁਲ ਬਹੁਤ ਆ, ਚੰਗੀ ਢਿੱਲ ਦਿਸਦੀ ਹੈ ਲੇਵੇ 'ਚ। ਤੇ 14 ਕਿਲੋ ਬਾਈ ਕਹਿੰਦਾ ਵੀ ਦੁੱਧ ਇਹਨੇ ਪਿਛਲੇ ਸੂਏ ਦਿੱਤਾ। ਦੇਖੋ ਜੀ ਢਾਂਚਾ ਢੂੰਚਾ, ਬੇਲ ਬੂਲ ਤਾਂ ਲੰਮੀ ਆ ਬਹੁਤ ਤੇ ਸੋਹਣਾ ਬਾਡੀ ਬਣਤਰ ਆ। ਬਾਈ ਕਹਿੰਦਾ ਵੀ ਜਰਸੀ ਟਾਈਪ ਦੀ ਹੈ, ਕੱਦ ਕਾਠ ਜਰਸੀਆਂ ਵਾਲਾ। ਤੇ ਜਿਹੜੀ ਅਡਰ ਕੁਆਲਿਟੀ ਆ ਬਹੁਤ ਸੋਹਣੀ ਆ, ਪੱਟਾਂ ਦੇ ਸੰਨ ਵਾਲਾ ਲੇਵਾ, ਬਿਲਕੁਲ ਫਿਕਸ ਅਡਰ ਹੈ, ਕੋਈ ਐ ਨਹੀਂ ਕੋਈ ਲੌਂਕਵਾਂ ਟੁੱਟਵਾਂ ਨਹੀਂ, ਭਾਵੇਂ ਅਗਲਾ ਦੋ ਸੂਏ ਤਿੰਨ ਸੂਏ ਘਰੇ ਪੀ ਸਕਦਾ। ਤੇ ਬਾਈ ਊਂ ਸੀਲ ਸਲੱਗ ਵਧੀਆ?
ਵਧੀਆ ਸੀਲ ਸਲਾਗਾ ਬਾਈ।
ਠੀਕ ਹੈ।
ਹਾਂ, ਖਾਣ ਪੀਣ ਨੂੰ ਖੁੱਲੀ ਆ।
ਖਾਣ ਪੀਣ ਨੂੰ ਖੁੱਲੀ ਆ।
ਬੌਰੀਏ ਸਿੱਖਾਂ ਤੋਂ ਆਈ ਆ, ਭਾਵੇਂ ਖੱਬਲ ਪਾਈ ਚੱਲੇ ਉਹਨੂੰ ਸੁੱਕਾ।
ਠੀਕ ਹੈ ਜੀ। ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂ ਹੁਣ?
ਸੁੱਕਾ ਖੱਬਲ ਵੀ ਖਾਊ। ਦੁੱਧ ਬਾਈ ਜੀ 15 ਕਿਲੋ ਚਾਹੀਦਾ ਇਹਨੂੰ।
15 ਕਿਲੋ ਚਾਹੀਦਾ ਹੈ ਨਾ।
ਬਾਹਲਾ।
ਜੇ ਇਹਨੇ ਨਾ 15 ਕਿਲੋ ਦਿੱਤਾ ਫਿਰ 15 ਕਿਲੋ ਦਾ ਗਾਂ ਨੂੰ ਕੋਈ ਬਾਹਲਾ ਨਹੀਂ।
ਹਾਂ।
ਤੇ ਸੋਹਣਾ ਕੱਦ ਕਾਠ ਵਧੀਆ, ਲੰਬੀ ਬੇਲ ਬੂਲ ਦੀ ਬਹੁਤ ਸੋਹਣੀ ਹੈ। ਬਸ ਸਿੰਗ ਜ਼ਰੂਰ ਆ ਗਿਆ ਛੋਟਾ ਛੋਟਾ। ਤੇ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਹੀਂ ਬਾਈ, ਕੋਈ ਚੱਕਰ ਨਹੀਂ।
ਭਾਵੇਂ ਕੋਈ ਬੁੜੀ ਬੰਦਾ ਜਵਾਕ ਖੋਲੀ ਫਿਰੇ ਹੈ।
ਖੁੱਲੀ ਜਾਵੇ।
ਠੀਕ ਹੈ। ਤੇ ਇਹਦੀ ਕੀ ਡਿਮਾਂਡ ਆ ਬਾਈ ਫਿਰ?
ਇਹਦੀ ਬਾਈ 42,000।
42,000।
ਹਾਂ।
ਵਿੱਚੋਂ ਮਾਣ ਤਾਨ ਹੋ ਜੂ?
ਕਰ ਦਾਂਗੇ ਬਾਈ।
ਲਓ ਵੀ ਮਿੱਤਰੋ, ਇਹ ਮਿਲ ਜੂਗੀ ਤੁਹਾਨੂੰ 42,000 ਰੁਪਏ ਦੇ ਵਿੱਚ। ਮਾਣ ਤਾਨ ਬਾਈ ਕਹਿੰਦਾ ਘਰੇ ਆਏਗੇ ਤਾਂ ਜ਼ਰੂਰ ਕਰਾਂਗੇ। 15 ਦਿਨਾਂ ਦੀ ਕੱਚੀ ਆ ਵੈੜ।
ਤੇ ਜਦੋਂ 15 ਦਿਨ ਐਨ ਜਮਾ ਨੇੜ ਆਊਗੀ ਵੈੜ ਦੇ, ਰੰਗ ਰੂਪ ਢਾਂਚਾ ਹੋਰ ਹੀ ਹੋਊਗਾ। ਸੋਹਣਾ ਥਣ, ਹੱਥ ਦੀ ਚਵਾਈ ਵਾਲਾ, ਨਿਖੜਵਾਂ।
ਇੱਕ ਬੱਕਰੀ ਵਿਕਾਊ।
ਜਿਹੜੀ ਲੇਵੇ ਦੀ ਢਿੱਲ ਢੁੱਲ ਆ, ਉਹ ਵੀ ਬਹੁਤ ਆ ਤੇ 42,000 ਰੁਪਏ ਦੇ ਵਿੱਚ ਮਿਲ ਜੂਗੀ। ਇੱਕ ਹੈਗੀ ਹੈ 3 ਨੰਬਰ ਤੇ ਬਾਈ ਕੋਲੇ। ਕਿਹੜੀ ਬੱਕਰੀ ਹੈ ਬਾਈ?
ਬੀਟਲ ਬੱਕਰੇ ਆ ਦੋਨੇ।
ਬੀਟਲ ਬੱਕਰੀ, ਦੋਨੋਂ ਜੋੜਾ?
ਬੱਕਰੇ ਆ ਬਾਈ ਦੋਨੇ।
ਬੱਕਰੇ ਆ ਦੋਨੇ।
ਹਾਂ।
ਠੀਕ ਹੈ, ਕਿੰਨੀ ਉਮਰ ਹੈ ਇਹਨਾਂ ਦੀ ਬਾਈ?
ਇਹਦੀ ਬਾਈ ਕਾਲੇ ਦੀ ਤਾਂ ਹੈਗੀ ਆ 3 ਮਹੀਨੇ।
3 ਮਹੀਨੇ।
ਤੇ ਆ ਲਾਲ ਸ਼ੇਰੇ ਦੀ ਹੈਗੀ ਆ 4 ਮਹੀਨੇ।
ਜਿਹੜੀ ਉਰਲਾ ਹੈਗਾ ਇਹ ਪਹਿਲੇ ਨੰਬਰ ਤੇ, ਇਹਦੀ ਹੈ 4 ਮਹੀਨੇ ਤੇ ਜਿਹੜਾ ਪਰਲੇ ਪਾਸੇ ਹੈਗਾ ਉਹਦੀ ਹੈਗੀ ਹੈ 3 ਮਹੀਨੇ।
ਹਾਂ, ਦੋਨੇ।
ਦੇਖੋ ਜੀ।
ਕਹਿਰੇ ਕਹਿਰੇ ਆ ਇਹ।
ਕਹਿਰੇ ਕਹਿਰੇ ਆ। ਬਾਈ ਕਹਿੰਦਾ ਕੱਦ ਕਾਠ ਸੋਹਣਾ। ਤੇ ਨਸਲ ਬਾਈ ਕਿਹੜੀ ਇਹ?
ਇਹ ਬੀਟਲ ਚ ਆਉਂਦੇ ਆ ਬਾਈ।
ਬੀਟਲ ਚ ਆਉਂਦੇ ਆ।
ਹਾਂ।
ਤੇ ਕੀ ਡਿਮਾਂਡ ਹੈ ਇਹਨਾਂ ਦੀ?
ਇਹ ਜੋੜੇ ਦਾ 15,000 ਆ ਜੀ।
ਜੋੜੇ ਦਾ 15,000।
ਹਾਂ।
ਵਿੱਚੋਂ ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ। ਜੇ ਕਿਸੇ ਨੇ ਛੋਟੇ ਬੱਚੇ ਵੀ ਦੇਣੇ ਆਪਾਂ ਨੂੰ ਵਿੱਚ, ਉਹ ਵੀ ਲੈ ਲਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਚਾਰੇ ਪਾਸਿਓਂ ਆਫਰ ਹੈ। ਜੇ ਕਿਸੇ ਭਰਾ ਨੇ ਖਰੀਦਣੇ ਆ ਤਾਂ ਉਹ ਵੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਜੇ ਕਿਸੇ ਭਰਾ ਨੇ ਕੋਈ ਬੱਕਰੀ, ਕੋਈ ਪੱਠ, ਕੋਈ ਬੱਕਰਾ ਵੇਚਣਾ, ਕੋਈ ਗਾਂ ਹੋਵੇ ਵੇਚਣ ਨੂੰ, ਤਾਂ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਬਾਈ ਕਹਿੰਦਾ ਆਪਾਂ ਖਰੀਦ ਵੀ ਲਵਾਂਗੇ ਤੇ ਵੇਚ ਵੀ ਦਵਾਂਗੇ। ਬਾਈ, ਇਹਨਾਂ ਦੀ ਡਿਮਾਂਡ ਫਿਰ 15,000?
ਇਹਨਾਂ ਦੀ 15,000।
ਵਿੱਚੋਂ ਮਾਣ ਤਾਨ ਹੋ ਜੂ ਘਰੇ ਠੀਕ ਹੈ।
ਹੋ ਜੂਗਾ, ਹੋ।
ਲਓ ਵੀ ਮਿੱਤਰੋ, ਬਾਈ ਕਹਿੰਦਾ 15,000 ਰੁਪਏ ਦੇ ਵਿੱਚੋਂ ਮਾਣ ਤਾਨ ਘਰੇ ਆਏਗਾ ਤਾਂ ਜ਼ਰੂਰ ਕਰ ਦਾਂਗੇ। ਸੋਹਣੇ ਪੱਦ, ਮੰਨ ਕੇ ਚੱਲੋ ਕੱਦ ਕਾਠ ਬਹੁਤ ਸੋਹਣੇ ਆ ਤੇ ਬਾਡੀ weight ਵੀ ਵਧੀਆ, ਕੋਈ ਐਂ ਲਿੱਸੇ ਲਾਵੇ ਨਹੀਂ, ਇੱਕੋ ਜਿਹੇ ਪਏ ਆ ਦੋਨਾਂ ਦੇ ਕੱਦ ਕੁੱਦ ਇੱਕੋ ਜਿਹੇ ਆ।
ਚਿੱਟੀ ਅੱਖ ਦੇ।
ਚਿੱਟੀ ਅੱਖ ਦੇ ਆ ਤੇ ਦੋ ਹੈਗੀਆਂ ਬਾਈ ਕੋਲੇ ਗਾਈਆਂ। ਅੱਜ ਦੀ ਵੀਡੀਓ 'ਚ ਇਹੀ, ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।